ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਗਰੁੱਪ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਅਕਤੂਬਰ ਮਹੀਨੇ ਦੀ ਸੇਵਾ ਭੇਜੀ ਹੈ ਸ੍ਰੀ ਗੁਰੂ ਰਾਮਦਾਸ ਜੀ ਗਰੁੱਪ ਵਾਸਤੇ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ। ਦਿਲਬਾਗ ਸਿੰਘ ਹੰਭਾਲ ਇਟਲੀ ਵਾਲਾ ਸਾਡਾ ਵੀਰ 1000 ਰੁਪਈਆ, ਰਣਧੀਰ ਸਿੰਘ ਧੀਰਾ ਤਲਵੰਡੀ ਸਾਬੋ ਵਾਲਾ ਵੱਡਾ ਵੀਰ ਸਾਡਾ 300 ਰੁਪਈਆ, ਹਰਪ੍ਰੀਤ ਕੌਰ ਭੈਣ ਜੀ ਲੋਹਾਰਕੇ ਤੋਂ 200 ਰੁਪਈਆ, ਜਗਦੀਪ ਸਿੰਘ ਸੋਨੂ 200 ਰੁਪਈਆ, ਬਚਿੱਤਰ ਸਿੰਘ 200 ਰੁਪਈਆ, ਮਨਜੀਤ ਸਿੰਘ ਗੋਆ ਵਾਲਾ ਸਾਡਾ ਵੀਰ 500 ਰੁਪਈਆ। ਪਿਛਲਾ ਜਿਹੜਾ ਬਕਾਇਆ ਸੀ ਮੇਰੇ ਵੀਰ ਜੀ ਸਾਡੇ ਕੋਲ 71,079 ਰੁਪਈਏ, ਤੇ ਅਕਤੂਬਰ ਮਹੀਨੇ ਦੀ ਸੇਵਾ ਦੇ ਵਿੱਚ ਜਮ੍ਹਾਂ ਕਰਵਾ ਕਰਕੇ ਆਪਣੇ ਕੋਲ ਟੋਟਲ ਹੋ ਗਏ 73,479 ਰੁਪਈਏ, 73,479 ਰੁਪਈਏ। ਤੇ ਜਿਹੜਾ ਅਕਤੂਬਰ ਮਹੀਨੇ ਦੇ ਵਿੱਚ ਖਰਚਾ ਹੋਇਆ ਮੇਰੇ ਵੀਰ ਜੀ, ਉਸ ਦਾ ਵੀ ਵੇਰਵਾ ਇਸ ਪ੍ਰਕਾਰ ਹੈ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 617 ਰੁਪਈਏ। ਲੋਹਾਰਕੇ ਵਾਲੀ ਭੈਣ ਨੂੰ ਰਾਸ਼ਨ ਲੈ ਕੇ ਦਿੱਤਾ, ਜਿਸ ਦਾ ਖਰਚਾ ਆਇਆ 1361 ਰੁਪਈਏ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਹੋਰ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 672 ਰੁਪਈਏ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਹੋਰ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 701 ਰੁਪਈਆ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਹੋਰ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 672 ਰੁਪਈਏ। ਇਹ ਟੋਟਲ ਜਿਹੜਾ ਖਰਚਾ ਅਕਤੂਬਰ ਮਹੀਨੇ ਦਾ 3351 ਰੁਪਈਏ ਬਣਦਾ ਮੇਰੇ ਵੀਰ ਜੀ, ਜਿਹੜਾ ਕਿ ਆਪਣੇ ਕੋਲ ਟੋਟਲ ਬਕਾਇਆ ਸੀਗਾ 73,479 ਰੁਪਈਏ, ਜਿਹਦੇ ਵਿੱਚੋਂ 3351 ਰੁਪਈਏ ਖਰਚਾ ਕੱਢ ਕੇ ਆਪਣੇ ਕੋਲ ਬਕਾਇਆ ਜਿਹੜਾ ਬਚਿਆ 70,128 ਰੁਪਈਏ, 70,128 ਰੁਪਈਏ ਆਪਣੇ ਕੋਲ ਬਕਾਇਆ ਬਚਿਆ ਹੁਣ ਤੱਕ। ਸੋ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਰਾਮਦਾਸ ਜੀ ਸਾਰੇ ਗਰੁੱਪ ਵਾਲੇ ਵੀਰਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਕਰਨ, ਤੰਦਰੁਸਤੀਆਂ ਬਖਸ਼ਣ। ਜਿੰਨਾ ਵੀ ਭਾਵਨਾਵਾਂ ਕਰਕੇ ਵੀਰ ਸੇਵਾ ਕਰਦੇ ਆ, ਗੁਰੂ ਰਾਮਦਾਸ ਜੀ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਸਾਰੇ ਹੀ ਵੀਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।